ਸੌਚ ਇਸ਼ਨਾਨ ਠਾਨ ਗੁਰ ਪੂਰੇ, ਬੈਠੇ ਪੁਨ ਦੀਵਾਨ ਗਨ ਸੂਰੇ।
ਸਤਿਗੁਰੂ ਜੀ ਨੇ ਇਸ਼ਨਾਨ ਕਰਕੇ ਨਿਤਨੇਮ ਕਰਨ ਤੋਂ ਬਾਅਦ ਸਤਿਗੁਰੂ ਜੀ ਨੇ ਦੀਵਾਨ ਸਜਾਇਆ ਹੈ।
ਇਕ ਬਾਲੂ ਸਿੱਖ ਸੇਵਾ ਲਗਾਇਓ, ਪ੍ਰੇਮ ਪਾਏ ਪੰਕਜ ਕੇ ਪਾਗਿਓ।
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇੱਕ ਸਿੱਖ ਸੇਵਾ ਕਰਦਾ ਹੈ, ਜਿਹਦਾ ਨਾਂ ਬਾਲੂ ਹੈ। ਇਹ ਬੜੇ ਪ੍ਰੇਮ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜਿਆ ਹੋਇਆ ਹੈ।
ਜਬ ਗੁਰ ਚੜ੍ਹ ਕਰ ਕਿਤੋਂ ਸਿਧਾਵੈ, ਅਗਰ ਤੁਰੰਗਮ ਦੋਰਿਓ ਜਾਵੈ।
ਜਦੋਂ ਸਤਿਗੁਰੂ ਜੀ ਘੋੜੇ ਤੇ ਸਵਾਰ ਹੁੰਦੇ ਆ ਨਾ, ਤੇ ਬਾਲੂ ਨਾਂ ਦਾ ਸਿੱਖ ਸਤਿਗੁਰੂ ਜੀ ਦੇ ਘੋੜੇ ਦੇ ਅੱਗੇ ਭੱਜਦਾ ਜਾਂਦਾ ਹੈ।
ਖੇਦ ਨ ਮਾਨੈ ਦੂਰ ਸਿਧਾਰੈ, ਜਾਏ ਤਹਾਂ ਗੁਰ ਜਹਾਂ ਪਧਾਰੈ।
ਤੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਥੋੜ੍ਹਾ ਜਿੰਨਾ ਵੀ ਦੁੱਖ ਨਹੀਂ ਹੈ, ਕੋਈ ਤਕਲੀਫ ਨਹੀਂ ਹੈ। ਵੀ ਜਿੱਥੇ ਸਤਿਗੁਰੂ ਜੀ ਭਾਵੇਂ ਜਿੰਨਾ ਮਰਜ਼ੀ ਪੈਂਡਾ ਤੈਅ ਕਰਦੇ ਹੋਣ ਘੋੜੇ ਤੇ, ਇਹ ਘੋੜੇ ਦੇ ਅੱਗੇ ਅੱਗੇ ਭੱਜਾ ਜਾਂਦਾ ਹੈ। ਤੇ ਜਿੱਥੇ ਜਾ ਕੇ ਸਤਿਗੁਰੂ ਜੀ ਖਲੋ ਜਾਂਦੇ ਨੇ, ਘੋੜੇ ਨੂੰ ਰੋਕ ਲੈਂਦੇ ਆ, ਉੱਥੇ ਇਹ ਸਤਿਗੁਰੂ ਜੀ ਦੇ ਕੋਲ ਹੀ ਖਲੋ ਜਾਂਦਾ ਹੈ।
ਸ਼੍ਰੀ ਹਰਗੋਬਿੰਦ ਕੋ ਮੁਖ ਹੇਰੈ, ਸਹਸਾ ਅਧਿਕ ਹੋਏ ਖੁਸ਼ੀ ਘਨੇਰੈ।
ਇਹਦਾ ਸੁਭਾਅ ਕੀ ਹੈ ਕਿ ਜਦੋਂ ਇਹ ਸਤਿਗੁਰੂ ਜੀ ਦੇ ਘੋੜੇ ਦੇ ਅੱਗੇ ਭੱਜਾ ਹੀ ਜਾਂਦਾ ਹੈ, ਜਿੱਥੇ ਸਤਿਗੁਰੂ ਜੀ ਘੋੜਾ ਰੋਕਦੇ ਆ, ਸਤਿਗੁਰੂ ਜੀ ਦੇ ਮੁਖ ਵੱਲ ਵੇਖ ਕੇ ਨਾ ਬੜੇ ਜ਼ੋਰ ਦੀ ਖੁਸ਼ੀ ਦੇ ਨਾਲ ਬਹੁਤ ਜ਼ਿਆਦਾ ਹੱਸਦਾ ਹੈ।
ਬੈਠਤ ਚਲਤ ਸਮੁਖ ਜਬ ਹੋਏ, ਹਸੈ ਬਦਨ ਤੇ ਹਰਖਤ ਸੋਏ।
ਇਹ ਹੱਸਦਾ ਹੀ ਰਹਿੰਦਾ ਹੈ। ਜੇ ਕਿਤੇ ਸਤਿਗੁਰੂ ਜੀ ਦੇ ਕੋਲ ਬੈਠ ਜਾਂਦਾ ਹੈ ਜਾਂ ਸਤਿਗੁਰੂ ਜੀ ਦੇ ਨਾਲ ਚੱਲਦਾ ਹੈ ਜਾਂ ਸਤਿਗੁਰੂ ਜੀ ਦੇ ਸਾਹਮਣੇ ਕਦੇ ਹੁੰਦਾ ਹੈ, ਇਹਦਾ ਸੁਭਾਅ ਇਹ ਹੈ ਕਿ ਇਹਦੇ ਸਰੀਰ ਤੇ, ਇਹਦੇ ਚਿਹਰੇ ਤੇ ਹਮੇਸ਼ਾ ਖੁਸ਼ੀ ਦੀ ਮੁਸਕਰਾਹਟ ਹੀ ਰਹਿੰਦੀ ਹੈ, ਹਮੇਸ਼ਾ ਖੁਸ਼ੀ ਦੇ ਨਾਲ ਮੁਸਕਰਾਉਂਦਾ ਰਹਿੰਦਾ ਹੈ।
ਧਰਿਓ ਨਾਮ ਤਬ ਗੁਰੂ ਨਿਜ ਰਸਨਾ, ਭਇਓ ਆਜ ਤੇ ਬਲੂ ਹਸਨਾ।
ਫਿਰ ਸਤਿਗੁਰੂ ਜੀ ਨੇ ਜਦੋਂ ਇਸ ਤਰ੍ਹਾਂ ਦਾ ਇਹਦਾ ਸੁਭਾਅ ਵੇਖਿਆ ਬਾਲੂ ਦਾ, ਤੇ ਸਤਿਗੁਰੂ ਜੀ ਨੇ ਫਿਰ ਆਪਣੀ ਰਸਨਾ ਤੋਂ ਇਹਦਾ ਨਾਂ ਰੱਖ ਦਿੱਤਾ ਬਾਲੂ ਹੱਸਨਾ। ਬਾਲੂ ਤੇ ਨਾਂ ਹੀ ਸੀ, ਹੱਸਦਾ ਰਹਿੰਦਾ ਸੀ। ਮਹਾਰਾਜ ਕਹਿੰਦੇ ਅੱਜ ਤੋਂ ਤੇਰਾ ਨਾਂ ਜਿਹੜਾ ਹੈ ਉਹ ਬਾਲੂ ਹੱਸਨਾ ਹੋਵੇਗਾ।
ਤਿਸ ਦਿਨ ਤੇ ਤਿਸ ਕੋ ਗੁਰ ਕਹੋ, ਅਬ ਗੁਰਦਿੱਤੇ ਕੇ ਸੰਗ ਰਹੋ।
ਤੇ ਇਹ ਨਾਮ ਦੇ ਕੇ ਨਾ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇਹਨੂੰ ਕਹਿੰਦੇ ਆ ਕਿ ਹੁਣ ਤੁਸੀਂ ਸ੍ਰੀ ਗੁਰਦਿੱਤਾ ਜੀ ਦੇ ਨਾਲ ਰਹਿਣਾ ਹੈ, ਜੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਹਨ।
ਮਾਨਿਓ ਬਾਕ ਪ੍ਰੇਮ ਮਨ ਰੰਗ, ਰਹਿਨ ਲਗਿਓ ਗੁਰ ਨੰਦਨ ਸੰਗ।
ਤੇ ਸਤਿਗੁਰੂ ਜੀ ਦਾ ਬਚਨ ਇਹਨੇ ਬੜੇ ਪਿਆਰ ਨਾਲ ਮੰਨਿਆ ਤੇ ਪਿਆਰ ਨਾਲ ਮੰਨ ਕੇ ਹੁਣ ਸਤਿਗੁਰੂ ਜੀ ਦੇ ਵੱਡੇ ਸੁਪੁੱਤਰ ਸ੍ਰੀ ਗੁਰਦਿੱਤਾ ਜੀ ਦੇ ਨਾਲ ਰਹਿਣ ਲੱਗ ਪਿਆ ਹੈ।
ਚੜੇ ਬਾਹਰ ਤਬ ਆਗੈ ਧਾਵੈ, ਜੈ ਪਹੁੰਚੈ ਚਲਤਾਂ ਸਿਧਾਵੈ।
ਕਹਿਣਗੇ ਹੁਣ ਇਹ ਜਦੋਂ ਸ੍ਰੀ ਗੁਰਦਿੱਤਾ ਜੀ ਦੇ ਨਾਲ ਰਹਿੰਦੇ ਆ ਤੇ ਸ੍ਰੀ ਗੁਰਦਿੱਤਾ ਜੀ ਵੀ ਘੋੜ ਸਵਾਰੀ ਕਰਦੇ ਆ। ਇਹਦਾ ਉਹੀ ਨੇਮ ਹੈ, ਜਿਵੇਂ ਸਤਿਗੁਰੂ ਜੀ ਦੇ ਘੋੜੇ ਅੱਗੇ ਭੱਜਦਾ ਸੀ ਨਾ, ਦੌੜਦਾ ਸੀ, ਐਵੇਂ ਜਦੋਂ ਸ੍ਰੀ ਗੁਰਦਿੱਤਾ ਜੀ ਘੋੜੇ ਤੇ ਸਵਾਰ ਹੁੰਦੇ ਨੇ ਨਾ, ਕਿਤੇ ਸ਼ਿਕਾਰ ਖੇਡਣ ਜਾਂਦੇ ਆ, ਜੰਗਲ ਵਿੱਚ ਜਾਂਦੇ ਆ, ਤੇ ਇਹ ਉਸੇ ਤਰ੍ਹਾਂ ਹੀ ਸ੍ਰੀ ਗੁਰਦਿੱਤਾ ਜੀ ਦੇ ਘੋੜੇ ਦੇ ਅੱਗੇ ਵੀ ਭੱਜਦਾ ਦੌੜਦਾ ਜਾਂਦਾ ਹੈ।
ਇੱਕ ਦਿਨ ਸ੍ਰੀ ਗੁਰਦਿੱਤਾ ਗਏ ਬਨ ਅਖੇਰ ਕੋ ਖੇਲਤ ਭਏ।
ਇੱਕ ਦਿਨ ਸ੍ਰੀ ਗੁਰਦਿੱਤਾ ਜੀ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਲਈ ਜਾਂਦੇ ਹਨ।
ਨਿਕਸਿਓ ਸ਼ੁਕਰ ਚਲਿਓ ਭਲਾਈ, ਗੁਰ ਸੁਤ ਦੇਖ ਤੁਰੰਗ ਤਵਾਈ।
ਜਦੋਂ ਸ੍ਰੀ ਗੁਰਦਿੱਤਾ ਜੀ ਘੋੜੇ ਤੇ ਸਵਾਰ ਨੇ, ਜਦੋਂ ਜੰਗਲ ਵਿੱਚ ਗਏ, ਜਦੋਂ ਜੰਗਲ ਵਿੱਚ ਪਹੁੰਚਦੇ, ਇੱਕ ਬਹੁਤ ਤੇਜ਼ ਸੂਰ ਜਿਹੜਾ ਸੀਗਾ ਇਹਨਾਂ ਦੇ ਅੱਗੋਂ ਦੀ ਲੰਘਦਾ ਹੈ।
ਗਏ ਦੂਰ ਲੋ ਸਭ ਹਟ ਰਹੇ, ਪਹੁੰਚਿਓ ਗਿਓ ਨਾ ਸ਼ਰਮ ਕੋ ਲਏ।
ਤੇ ਸ੍ਰੀ ਗੁਰਦਿੱਤਾ ਜੀ ਨੇ ਉਸ ਸੂਰ ਨੂੰ ਵੇਖ ਕੇ, ਜਿਹੜਾ ਬਹੁਤ ਤੇਜ਼ੀ ਦੇ ਨਾਲ ਭੱਜ ਰਿਹਾ ਸੀ, ਉਹਦੇ ਮਗਰ ਘੋੜਾ ਦੌੜਾ ਲਿਆ ਤੇਜ਼ੀ ਦੇ ਨਾਲ, ਤੇ ਬਾਕੀ ਜਿੰਨੇ ਵੀ ਨਾਲ ਸਨ ਨਾ ਇਹਨਾਂ ਦੇ, ਉਹ ਸਾਰੇ ਪਿੱਛੇ ਰਹਿ ਗਏ। ਤੇ ਬਾਲੂ ਹੱਸਨਾ ਜੀ ਸ੍ਰੀ ਗੁਰਦਿੱਤਾ ਜੀ ਦੇ ਘੋੜੇ ਦੇ ਨਾਲ ਜਿੰਨੀ ਤੇਜ਼ੀ ਨਾਲ ਘੋੜਾ ਭੱਜ ਰਿਹਾ ਸੀ, ਉਨੀ ਤੇਜ਼ੀ ਦੇ ਨਾਲ ਇਹ ਘੋੜੇ ਦੇ ਨਾਲ ਭੱਜਦਾ ਜਾ ਰਿਹਾ ਹੈ।
ਇੱਕ ਬਾਲੂ ਹੱਸਨਾ ਤੈਂ ਗਇਓ, ਸਤਿਗੁਰ ਨੰਦ ਬਿਲੋਕਤ ਭਇਓ।
ਬਾਕੀ ਸਾਰੇ ਥੱਕ ਹਾਰ ਕੇ ਕੋਈ ਕਿਤੇ ਰੁਕ ਗਿਆ, ਕੋਈ ਕਿਤੇ ਰੁਕ ਗਿਆ। ਇਹ ਜਿਹੜਾ ਅਖੀਰ ਤੱਕ ਸ੍ਰੀ ਗੁਰਦਿੱਤਾ ਜੀ ਦੇ ਘੋੜੇ ਦੇ ਨਾਲ ਜਦੋਂ ਪਹੁੰਚਦਾ ਹੈ ਤੇ ਵੇਖਦੇ ਨੇ, ਜਦੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਪੁੱਤਰ ਸ੍ਰੀ ਗੁਰਦਿੱਤਾ ਜੀ ਨੇ ਵੇਖਿਆ ਕਿ ਬਾਕੀ ਤੇ ਸਾਰੇ ਪਿੱਛੇ ਰਹਿ ਗਏ ਹੈ, ਤੇ ਜੇ ਕੋਈ ਨਾਲ ਭੱਜ ਕੇ ਦੌੜ ਕੇ ਆਇਆ ਤੇ ਉਹ ਕੇਵਲ ਤੇ ਕੇਵਲ ਬਾਲੂ ਹੱਸਨਾ ਹੈ।
ਅਧਿਕ ਜਾਨ ਸੇਵਾ ਹਰਖਾਏ, ਟੋਪੀ ਬਖਸ਼ ਦਈ ਤਿਸ ਥਾਏ।
ਤੇ ਇਹਦੀ ਇਸ ਸੇਵਾ ਨੂੰ ਵੇਖ ਕੇ ਸ੍ਰੀ ਗੁਰਦਿੱਤਾ ਜੀ ਬਹੁਤ ਖੁਸ਼ ਹੋਏ ਤੇ ਇਹਨਾਂ ਨੂੰ ਇੱਕ ਟੋਪੀ ਬਖਸ਼ ਦਿੱਤੀ ਹੈ।
ਲੇਕਰ ਸਿੱਧ ਸ਼ਕਤ ਕੋ ਪਾਈ, ਭਇਓ ਗਿਆਨ ਮਨ ਆਨੰਦ ਪਾਈ।
ਤੇ ਇਹਨਾਂ ਨੇ ਇਹ ਦਸਤਾਰ ਲੈ ਕੇ, ਆਪਣੇ ਸਿਰ ਦੇ ਉੱਪਰ ਇਹ ਕੱਪੜਾ ਲੈ ਕੇ, ਕਿਉਂਕਿ ਸ੍ਰੀ ਗੁਰਦਿੱਤਾ ਜੀ, ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਨੂੰ ਬਾਬਾ ਸ਼੍ਰੀ ਚੰਦ ਜੀ ਦੇ ਸਪੁਰਦ ਕਰ ਦਿੱਤਾ ਹੈ। ਜਦੋਂ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਵੀ ਕਿਹੜਾ ਪੁੱਤਰ ਦਿਓਗੇ, ਤੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਸ੍ਰੀ ਗੁਰਦਿੱਤਾ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਨੂੰ ਦੇ ਦਿੰਦੇ ਆ।
ਹੁਣ ਬਾਬਾ ਸ਼੍ਰੀ ਚੰਦ ਜੀ ਦੀ ਰਹਿਮਤ ਦਾ ਸਦਕਾ ਸ੍ਰੀ ਗੁਰਦਿੱਤਾ ਜੀ ਦੇ ਕੋਲ ਵੀ ਤਾਕਤ ਹੈ। ਤੇ ਜਦੋਂ ਇਹਨਾਂ ਨੇ ਆਪਣਾ ਪ੍ਰਚਾਰਕ ਇਹਨੂੰ ਥਾਪਿਆ, ਤੇ ਇਹਦੇ ਵਿੱਚ ਵੀ ਬਹੁਤ ਵੱਡੀ ਤਾਕਤ ਜਿਹੜੀ ਸੀ ਬਾਲੂ ਹੱਸਨਾ ਦੇ ਵਿੱਚ ਵੀ ਆ ਗਈ ਹੈ। ਤੇ ਜਦੋਂ ਇਹਨੂੰ ਇਹ ਗਿਆਨ ਮਿਲਿਆ ਤੇ ਇਹਦੇ ਮਨ ਨੂੰ ਬੜੀ ਖੁਸ਼ੀ ਹੋਈ ਹੈ।
ਹਤਿਓ ਕੋਲ ਸੋ ਆਨ ਉਠਾਏ, ਪੁਰ ਕਰਤਾਰ ਬਿਖੈ ਚਲ ਆਏ।
ਤੇ ਇਸ ਸੂਰ ਨੂੰ ਜਿਹੜਾ ਬੜੀ ਤੇਜ਼ੀ ਨਾਲ ਭੱਜਦਾ ਜਾ ਰਿਹਾ ਸੀ, ਖਤਮ ਕਰ ਦਿੱਤਾ ਹੈ। ਉਹਨੂੰ ਜਦੋਂ ਖਤਮ ਹੋ ਗਿਆ, ਉਹਨੂੰ ਚੁੱਕ ਕੇ ਵਾਪਸ ਕਰਤਾਰਪੁਰ ਸਾਹਿਬ ਆਉਂਦੇ ਹਨ।
ਸਕਲ ਪ੍ਰਸੰਗ ਸੁਨਾਇਓ ਗੁਰ ਕੋ, ਬਖਸ਼ਿਸ਼ ਕਰੀ ਪ੍ਰੇਮ ਭਿਖ ਉਰ ਕੋ।
ਫਿਰ ਸਾਰਾ ਪ੍ਰਸੰਗ ਆਣ ਕੇ ਸ੍ਰੀ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਸੁਣਾਇਆ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਇਹਦੇ ਤੇ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ।
ਸ਼੍ਰੀ ਹਰਗੋਬਿੰਦ ਭਏ ਪ੍ਰਸੰਨ, ਸਭਨਾ ਸੁਨਾਏ ਬਖਾਨ ਬੰਦਨ।
ਸਤਿਗੁਰੂ ਜੀ ਇਹਦੀ ਸੇਵਾ ਤੇ ਖੁਸ਼ ਹੋ ਗਏ। ਜਦੋਂ ਸ੍ਰੀ ਗੁਰਦਿੱਤਾ ਜੀ ਨੇ ਆਣ ਕੇ ਦੱਸਿਆ ਨਾ ਵੀ ਪਿਤਾ ਗੁਰੂ ਜੀ, ਇਹ ਤੇ ਮੇਰੇ ਘੋੜੇ ਦੇ ਨਾਲ ਹੀ ਦੂਰ ਤੱਕ ਭੱਜਦਾ ਗਿਆ, ਬਾਕੀ ਸਾਰੇ ਪਿੱਛੇ ਰਹਿ ਗਏ, ਅੰਤ ਤੱਕ, ਅਖੀਰ ਤੱਕ ਮੇਰੇ ਨਾਲ ਗਿਆ। ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ, ਖੁਸ਼ ਹੋਏ ਤੇ ਇਹਦੀ ਖੁਸ਼ੀ ਨੂੰ ਵੇਖਦਿਆਂ ਹੋਇਆਂ ਸਤਿਗੁਰੂ ਜੀ ਨੇ ਸਾਰਿਆਂ ਦੇ ਸਾਹਮਣੇ ਫਿਰ ਇਹ ਬਚਨ ਇਹਨੂੰ ਕੀਤਾ ਹੈ।
ਅਬ ਤੇਰੀ ਪੂਰੀ ਭਈ ਸੇਵਾ, ਕਰੇ ਰਿਝਾਵਨ ਬਹੁ ਗੁਰਦੇਵਾ।
ਸਤਿਗੁਰੂ ਜੀ ਕਹਿੰਦੇ, ਹੁਣ ਤੇਰੀ ਸੇਵਾ ਪੂਰੀ ਹੋ ਗਈ ਹੈ, ਤੂੰ ਸੇਵਾ ਕਰਕੇ ਸੱਚੇ ਮਨ ਦੇ ਨਾਲ, ਪਿਆਰ ਦੇ ਨਾਲ ਗੁਰੂ ਨੂੰ ਖੁਸ਼ ਕਰ ਲਿਆ ਹੈ।
ਬੈਠੋ ਭਜਨ ਕਰੋ ਪ੍ਰਭ ਕੇਰਾ, ਜਨਮ ਮਰਨ ਕਾਟਿਓ ਅਬ ਤੇਰਾ।
ਸਤਿਗੁਰੂ ਜੀ ਕਹਿਣ ਲੱਗੇ, ਬੈਠ ਕੇ ਹੁਣ ਭਜਨ ਕਰਿਆ ਕਰ, ਤੇਰੇ ਤੇ ਬਖਸ਼ਿਸ਼ ਹੋ ਗਈ ਹੈ, ਤੇਰਾ ਜਨਮ ਮਰਨ ਅਸੀਂ ਕੱਟ ਦਿੱਤਾ ਹੈ।
ਲੈ ਗੁਰ ਖੁਸ਼ੀ ਦੁਆਰ ਥਿਰ ਰਹਿਓ, ਰਾਤ ਦਿਵਸ ਹਰ ਸਿਮਰਨ ਲਹਿਓ।
ਕਹਿਣਗੇ ਸਤਿਗੁਰੂ ਜੀ ਦੀ ਖੁਸ਼ੀ ਲਈ ਸਤਿਗੁਰੂ ਜੀ ਦੇ ਦਵਾਰੇ ਤੇ ਬੈਠ ਕੇ ਤੇ ਸਤਿਗੁਰੂ ਜੀ ਦਾ ਉਪਦੇਸ਼ ਲੈ ਕੇ ਹੁਣ ਹਰ ਵੇਲੇ ਦਿਨ ਰਾਤ ਉਸ ਪਰਮਾਤਮਾ ਦਾ ਸਿਮਰਨ ਕਰਦਾ ਹੈ।
ਇਮ ਸ਼੍ਰੀ ਹਰਗੋਬਿੰਦ ਕਿਰਪਾਲਾ, ਕਰੇ ਉਧਾਰਨ ਸਿੱਖ ਵਿਸਾਲਾ।
ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਰਤਾਰਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਜਿਹੜੇ ਵੀ ਪਿਆਰ ਨਾਲ ਸਤਿਗੁਰੂ ਜੀ ਦੀ ਸੇਵਾ ਕਰਦੇ ਆ, ਇਸ ਤਰ੍ਹਾਂ ਸਤਿਗੁਰੂ ਜੀ ਸਾਰਿਆਂ ਦਾ ਉਧਾਰ ਕਰ ਰਹੇ ਹਨ।